ਬੀਤੀ ਰਾਤ ਥਾਣਾ ਨਿਹਾਲ ਸਿੰਘ ਵਾਲਾ ਦੇ ਪਿੰਡ ਪੱਤੋ ਹੀਰਾ ਸਿੰਘ ਵਿਖੇ ਹੋਈ ਘਟਨਾ ਦੌਰਾਨ ਬੌਰੀਆ ਸਿੱਖ ਬਰਾਦਰੀ ਦੇ ਬੇਅੰਤ ਸਿੰਘ ਦੇ ਪਰਿਵਾਰ ਨੇ ਮੀਡੀਆ ਸਾਹਮਣੇ ਇਨਸਾਫ ਦੀ ਮੰਗ ਕਰਦਿਆਂ ਪਿੰਡ ਦੇ ਮੌਜੂਦਾ ਮੈਂਬਰ ਤੇ ਘਰ ਆ ਕੇ ਹਮਲਾ ਕਰਨ ਅਤੇ ਭੰਨ ਤੋੜ ਕਰਨ ਦੇ ਦੋਸ਼ ਲਗਾਏ। ਇਸ ਤੋਂ ਇਲਾਵਾ ਦਰਸ਼ਨ ਸਿੰਘ ਨਾਮਕ ਵਿਅਕਤੀ ਨੇ ਮੀਡੀਆ ਸਾਹਮਣੇ ਦੱਸਿਆ ਕਿ ਬੀਤੀ ਰਾਤ ਚਾਲੀ ਪੰਜਾਹ ਵਿਅਕਤੀਆਂ ਨੇ ਉਹਨਾਂ ਦੇ ਘਰ ਤੇ ਆ ਕੇ ਹਮਲਾ ਕਰ ਦਿੱਤਾ ਅਤੇ ਘਰ ਦੀ ਭੰਨ ਤੋੜ ਕਰਨੀ ਸ਼ੁਰੂ ਕਰ ਦਿੱਤੀ। ਇਸ ਤੋਂ ਇਲਾਵਾ ਉਹਨਾਂ ਦਾ ਮੋਟਰਸਾਈਕਲ, ਵਾਸ਼ਿੰਗ ਮਸ਼ੀਨ, ਏਸੀ, ਪਾਣੀ ਵਾਲੀ ਟੈਂਕੀ ਤੋਂ ਇਲਾਵਾ ਘਰ ਦੇ ਗੇਟ ਵੀ ਤੋੜ ਦਿੱਤੇ। ਬੇਅੰਤ ਸਿੰਘ ਦੇ ਪਰਿਵਾਰ ਦੀਆਂ ਔਰਤਾਂ ਨੇ ਕੱਪੜੇ ਪਾੜਨ ਅਤੇ ਹਮਲਾ ਕਰਨ ਦੇ ਵੀ ਦੋਸ਼ ਲਗਾਏ। ਇਸ ਮਾਮਲੇ ਸੰਬੰਧੀ ਜਦੋਂ ਦੂਜੀ ਧਿਰ ਦੇ ਮੌਜੂਦਾ ਮੈਂਬਰ ਹਰਨੇਕ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣਾ ਪੱਖ ਪੇਸ਼ ਕਰਦਿਆਂ ਇਹਨਾਂ ਦੋਸ਼ਾਂ ਦਾ ਖੰਡਨ ਕੀਤਾ ਅਤੇ ਦੋਸ਼ ਲਗਾਇਆ ਕਿ ਉਹਨਾਂ ਦੇ ਪੋਤੇ ਤੇ ਘਰ ਆ ਕੇ ਹਮਲਾ ਕਰਕੇ ਜ਼ਖਮੀ ਕੀਤਾ ਗਿਆ ਹੈ, ਜੋ ਕਿ ਮੋਗਾ ਦੇ ਸਿਵਲ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਪੇਸ਼ ਹੈ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਮੇਰਾ ਜੀ ਦਰਸ਼ਨ ਸਿੰਘ ਜੀ, ਪਿੰਡ ਪੱਤੋ।
ਅਹ ਕੀ ਘਟਨਾ ਵਾਪਰੀ ਹੈ?
ਠੀਕ ਆ। ਤੇ ਇਹੀ ਤਾਂ ਸਬਜ਼ੀ ਬਣਾਈ ਜਾਂਦੀ ਸੀ, ਮੁੰਡਾ ਕੰਮ ਤੇ ਗਿਆ ਸੀ, ਏਸ਼ੀਆ ਦਾ ਕੰਮ ਸਿੱਖਦਾ।
ਹੂੰ।
ਠੀਕ ਹੈ ਜੀ। ਤੇ ਸਾਨੂੰ ਫਿਰ ਉਹ ਹੱਥ ਨੇ ਆਏ ਬੰਦੇ ਦਾ ਪਤਾ ਲੱਗਿਆ। ਇਹੀ ਰੋਟੀ ਪਾਣੀ ਦਾ ਆਪਦਾ ਬਣਾਉਂਦੇ ਹਾਂ ਅਸੀਂ, ਸਾਡੇ ਘਰ ਦੀ ਹੈ ਨਹੀਂ ਵੈਸੇ।
ਹੂੰ।
ਠੀਕ ਹੈ, ਅਸੀਂ ਆਪ ਪਕਾਉਂਦੇ ਤੇ ਆਪ ਹੀ ਲਾਉਂਦੇ ਹਾਂ ਰੋਟੀ।
ਹੂੰ।
ਠੀਕ ਆ। ਸਾਡਾ ਨਿਸ਼ਕਾਨ ਉਹ ਆਏ ਸੀ ਵੀਹ ਪੱਚੀ ਬੰਦੇ, ਉਹਨਾਂ ਕੋਲ ਅਸਲੀ ਅਸਲੀ ਵੀ ਹੈਗੇ ਆ।
ਹੂੰ।
ਉਹਨਾਂ ਕੋਲ ਅਸਲੀ ਵੀ ਹੈ। ਇਸ ਤਾਂ ਡਰਦੇ ਮਾਰੇ ਮੈਂ ਕਿਹਾ ਵੀ ਸਮਾਨ ਆਪਾਂ ਕੀ ਕਰਨਾ, ਵੀ ਬੰਦੇ ਹੀ ਮਾਰ ਦਿੱਤਾ।
ਕਦੋਂ ਦੀ ਘਟਨਾ ਇਹ?
ਇਹ ਰਾਤ ਦੀ ਦਸ ਦਸ ਵਜੇ ਦੀ, ਗਿਆਰਾਂ ਵਜੇ ਦੀ ਗੱਲ ਹੈ ਜੀ, ਦਸ ਗਿਆਰਾਂ ਵਜੇ ਦੀ ਗੱਲ ਹੈ ਇਹ। ਠੀਕ ਹੈ ਜੀ। ਇਹਨਾਂ ਨੇ
ਕੀ ਸੀ ਉਹਨਾਂ ਕੋਲੇ ਹਥਿਆਰ ਕੀ ਸੀ?
ਉਹਨਾਂ ਕੋਲੇ ਦਾ ਦੂਜੀ ਆਪਣੇ ਮੋਟਰਸਾਈਕਲ ਦੀਆਂ ਗਲਾਰੀਆਂ ਨੇ, ਉਹਨਾਂ ਕੋਲੇ ਬਹੁਤ ਜ਼ਿਆਦਾ ਸੰਦ ਹੈ।
ਹੂੰ।
ਕੱਲਿਆ ਕੱਲਿਆ ਕੋਲੇ ਹੈ ਸੰਦ ਉਹਨਾਂ ਕੋਲੇ। ਠੀਕ ਹੈ।
ਅੱਛਾ।
ਸਾਡੇ ਕੋਲੇ ਅਸੀਂ ਸਹੁੰ ਪਾਉਣ ਨੂੰ ਤਿਆਰ ਹਾਂ, ਸਾਡੇ ਘਰੇ ਕੋਈ ਡਾਂਗ ਕੱਢ ਦੇਵੇ ਦਾ। ਠੀਕ, ਸਾਰਾ ਸਮਾਨ ਭੰਨਤਾ ਮੇਰਾ, ਗਰੀਬ ਦਾ ਅੰਗਹੀਣਾ ਬੰਦਾ ਮੈਂ।
ਕੀ ਕੀ ਭੰਨਿਆ ਗਿਆ ਤੁਹਾਡਾ?
ਸਾਡਾ ਇੱਕ ਮੋਟਰਸਾਈਕਲ ਹੈ ਤੇ ਏਸੀ ਹੈ ਤੇ ਫਰਿੱਜ ਹੈ, ਤੇ ਉਹ ਉਹ ਨਹੀਂ ਪਤਾ ਲੱਗਿਆ, ਸਾਡਾ ਐਲ ਸੀ ਡੀ ਲੱਗੀ ਵੀ ਸੀ, ਉਹ ਨਹੀਂ ਪਤਾ ਲੱਗਿਆ ਵੀ ਉਹ ਲੈ ਗਏ, ਉਹ ਚੱਕ ਕੇ ਨਹੀਂ ਲੈ ਕੇ ਗਏ। ਸਤਾਰਾਂ ਹਜ਼ਾਰ ਦੀ ਮੈਂ ਉੱਥੋਂ ਲੈ ਕੇ ਆਇਆ ਵਾਂ। ਸਾਰਾ ਸਮਾਨ ਸਾਡੀ ਡਿੱਗੀਆਂ ਡੁੱਗੀਆਂ, ਪਾਣੀ ਪੂਣੀ ਦੀਆਂ, ਮੰਜੇ ਮੰਜੇ ਸਾਰੇ ਖਤਮ ਕਰਤਾ, ਸਾਰਾ ਕੁਝ ਭੰਨਤਾ। ਗਰੀਬ ਬੰਦਾ ਮੈਂ। ਠੀਕ ਹੈ। ਮਸ਼ੀਨ ਵੀ ਵੀਹ ਹਜ਼ਾਰ ਦੀ ਮਸ਼ੀਨ ਲੈ ਕੇ ਆਇਆ ਸੀ ਗਰੀਬ ਬੰਦਾ, ਵੀਹ ਹਜ਼ਾਰ ਦੀ ਮਸ਼ੀਨ ਲੈ ਕੇ ਆਇਆ ਸੀ, ਉਹ ਵੀ ਭੰਨਤੀ ਇਹਨਾਂ ਨੇ, ਕੂੜਾ ਕਰਤੀ। ਠੀਕ ਜੀ।
ਹੋਰ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਕੁ ਸਮਾਨ ਟੁੱਟਿਆ ਗਰੀਬ ਦਾ, ਘੱਟੋ ਘੱਟ ਦੋ ਢਾਈ ਲੱਖ ਦਾ ਤਾਂ ਹੈਗਾ ਹੀ ਹੈ, ਤਿੰਨ ਲੱਖ ਦਾ ਸਮਾਨ।
ਤੁਸੀਂ ਉਹਨਾਂ ਚੋਂ ਅਹ, ਕਿਸੇ ਨੂੰ ਪਛਾਣਦੇ ਹੋ?
ਪਛਾਣ ਦੇ ਬਾਈ ਜੀ, ਅਸੀਂ ਤਾਂ ਡਰਦੇ ਮਾਰੇ ਭੱਜ ਗਏ। ਸਾਡੇ ਤਾਂ ਮੇਰੇ ਬੱਚਿਆਂ ਦੇ ਸੱਟਾਂ, ਮੈਂ ਕਿਹਾ ਵੀ ਮੇਰੇ ਸੱਟਾਂ ਨਾ ਵੱਜ ਜਾਣ ਹੋਰ, ਇੱਥੇ ਮੈਂ ਡੱਗ ਜੂੰਗਾ। ਅੰਗ ਹੀਣਾ ਬੰਦਾ ਮੈਂ ਉਹਦਾ, ਆਪ ਰੇਟ ਦਾ ਮਸਾਂ ਟਾਈਮ ਪਾਸ ਕਰਦਾ।
ਹੂੰ।
ਠੀਕ ਹੈ, ਬੱਚੇ ਮੇਰੇ ਪੜ੍ਹਦੇ ਆ।
ਤੁਹਾਡਾ ਕੋਈ ਕਿਸੇ ਨਾਲ ਲੜਾਈ ਝਗੜਾ ਪਹਿਲਾਂ?
ਹੂੰ, ਲੜਾਈ ਪੜ੍ਹਾਈ ਕਿਸੇ ਨਾਲ ਨਹੀਂ ਸੀ।
ਹੂੰ।
ਕਿਸੇ ਨਾਲ ਆਉਂਦੇ ਜਾਂਦੇ ਵੀ ਸੀ, ਹਰੇਕ ਬੰਦਾ ਮੈਨੂੰ ਬੁਲਾਉਂਦੇ ਆ।
ਹੂੰ।
ਠੀਕ ਹੈ, ਕਿਸੇ ਦੇ ਆਪਾਂ ਘਰੇ ਵੀ ਜਾਂਦੇ ਆ ਉਹਨਾਂ ਦੇ ਸਾਰਿਆਂ ਦੇ।
ਹੂੰ।
ਲੜਾਈ ਪੜ੍ਹਾਈ ਆਪਣੀ ਕਿਸੇ ਨਾਲ ਨਹੀਂ ਸੀ।
ਹੂੰ।
ਠੀਕ ਹੈ, ਨੇਕੇ ਹੋਣੀ ਬਿੰਬਰ ਹੋਣੀ ਹੈ, ਉਹ ਟਰੈ- ਟਰੈਕਟਰ ਲੈ ਕੇ ਆਏ ਹੈ। ਠੀਕ ਹੈ, ਉਹ ਘਰ ਮੇਰਾ ਢੋਣ ਆਏ ਸੀ ਰਾਤ ਨੂੰ।
ਹੂੰ।
ਠੀਕ ਹੈ, ਮੈਂ ਕਿਹਾ ਵੀ ਆਪਾਂ ਜਾਨ ਬਚਾ ਲਈਏ। ਪੁੱਤ ਨੂੰ ਮੇਰੇ ਨੂੰ ਕਿਹਾ ਵੀ ਪੁੱਤ ਆਪਾਂ ਰੁਕ ਲਿਓ, ਇਹ ਪਾਸੇ ਭੱਜ ਲਓ ਆਪਾਂ। ਅਸੀਂ ਮਸਾਂ ਗਏ ਆ, ਡਿੱਗਦੇ ਡਿੱਗਦੇ ਗਏ ਆ ਅਸੀਂ। ਪੰਜ ਮਿੰਟ ਦਾ ਰਾਤ ਮੈਂ ਡਿੱਗਿਆ ਬੰਦਾ। ਮੈਂ ਦੇਖੋ ਵੀ ਆਹ ਜੀ ਸਮਾਨ ਆ ਮੇਰਾ, ਇਹ ਮੇਰਾ ਉਵੇਂ ਕਰ ਦੇਣ, ਇਨਸਾਫ ਹੋਣਾ ਚਾਹੀਦਾ ਆਪਣਾ ਨੂੰ। ਠੀਕ ਹੈ ਜੀ, ਆਪਾਂ ਇਹ ਕਹਿੰਦੇ ਆ, ਆਪਾਂ ਉਹਨਾਂ ਨਾਲ ਲੜਾਈ ਨਹੀਂ, ਪੜਾਈ ਨਹੀਂ ਕੀਤੀ।
ਨਾਮ ਲੈ ਮੇਰਾ ਜੀ ਮਲਕੀਤ ਕੌਰ ਹੈ।
ਕੀ ਘਟਨਾ ਵਾਪਰੀ ਹੈ ਰਾਤ?
ਘਟਨਾ ਜੀ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਜੀ, ਅਸੀਂ ਤਾਂ ਪਏ ਸੀ ਜੀ ਰੋਟੀ ਪਾਣੀ ਖਾ ਕੇ।
ਹੂੰ।
ਸਾਨੂੰ ਕੋਈ ਪਤਾ ਨਹੀਂ ਲੱਗਿਆ।
ਹੂੰ।
ਉਹਨਾਂ ਨੇ ਪਤਾ ਨਹੀਂ ਜੀ ਕੀ ਵੈਰ ਕੱਢਿਆ, ਕੀ ਸਾਡੀ ਦਾ ਕੀ ਦੁਸ਼ਮਣੀ, ਕੀ ਲੜਾਈ ਸੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ।
ਹੂੰ।
ਅਸੀਂ ਤਾਂ ਬੱਚੇ ਲੈ ਕੇ ਨਿੱਕੇ ਨਿੱਕੇ ਪਏ ਸੀ ਜੀ।
ਹੂੰ।
ਉਹ ਸਾਡੇ ਬਾਹਰ ਮੂਹਰੇ ਆ ਕੇ ਤੇ ਉਹ ਜਾਣੇ ਪੰਜਾਹ ਸੱਠ ਬੰਦਾ ਸੀ ਜੀ।
ਹੂੰ।
ਉਹਨਾਂ ਨੇ ਆ ਕੇ ਸਾਡਾ ਗੇਟ ਭੰਨਿਆ। ਗੇਟ ਭੰਨ ਕੇ ਜਦ ਜੀ ਉਹਨਾਂ ਨੇ ਟਰੈਕਟਰ ਨਾਲ ਜੀ।
ਕਾਹਦੇ ਨਾਲ ਨਹੀਂ? ਹੂੰ।
ਨੇਕੇ ਦਾ ਟਰੈਕਟਰ ਹੈ ਜੀ।
ਹੂੰ।
ਤੇ ਉਹਨਾਂ ਨੇ ਸਾਡਾ ਗੇਟ ਭੰਨਿਆ ਜੀ।
ਹੂੰ।
ਗੇਟ ਭੰਨ ਕੇ ਸਾਡੇ ਜਵਾਕਾਂ ਨੇ ਜਦੋਂ ਉਹਨਾਂ ਨੇ ਫੜ ਲਏ, ਛੁੱਟ ਛੱਟ ਕੇ ਉਹਨਾਂ ਨੇ ਤਾਂ ਆਪਦੀਆਂ ਜਾਨਾਂ ਬਚਾਈਆਂ ਜੀ। ਮੋਟਰਸਾਈਕਲ ਦੋਨੇ ਹੀ ਉਹਨਾਂ ਦੇ ਪਿਓ ਪੁੱਤਾਂ ਦੇ ਉਹਨਾਂ ਦੇ ਜਾਣੇ ਸਾਡੇ ਗੇਟ ਮੂਹਰੇ ਡਿੱਗੇ ਆ। ਉਹਨਾਂ ਨੇ ਨੇਕੇ ਨੇ ਟਰੈਕਟਰ ਚੜਾ ਕੇ ਉੱਤੇ ਦੋਨੇ ਮੋਟਰਸਾਈਕਲ ਭੰਨ ਤੇ ਜਮਾਂ ਚੂਰਾ ਕਰਤੇ ਜੀ।
ਹੂੰ। ਹੂੰ।
ਅਸੀਂ ਤਾਂ ਜੀ ਆਪਦੀਆਂ ਜਾਨਾਂ ਬਚਾਈਆਂ, ਬੱਚੇ ਲੈ ਕੇ। ਮੋਟਰਸਾਈਕਲ ਉਹਨਾਂ ਦੇ ਘਰੇ ਆ ਜੀ, ਮੱਖਣ ਕੇ ਘਰੇ। ਇਹ ਪਾੜਿਆ ਜੀ ਉਹਨੇ ਮੁੰਡੇ ਨੇ ਇੱਕੇ ਨੇ ਲਿਆ ਕੇ ਹਰਨੇਕ ਨੇ।
ਅੱਛਾ।
ਤੇ ਮੂੰਹ ਬੰਨੇ ਵੀ ਸੀ ਸਾਰਿਆਂ ਦੇ।
ਹੂੰ।
ਤੇ ਉਹਨਾਂ ਨੇ ਇਹ ਕੰਮ ਕਰਿਆ ਚੁੰਬੜੇ ਕੁੜੀ ਨੂੰ ਤੇ ਬਹੂ ਨੂੰ। ਇਹਦਾ ਜੀ ਇਨਸਾਫ ਹੋਣਾ ਚਾਹੀਦਾ ਜੀ ਸਾਨੂੰ।
ਹੂੰ।
ਅੱਜ ਸਾਨੂੰ ਇਹ ਮਾਰ ਕੇ ਜਾਂਦੀ ਜੀ, ਛੱਡਣਾ ਨਹੀਂ ਸੀ ਮੇਰੇ ਪੁੱਤ ਨੂੰ ਤੇ ਮੇਰੇ ਪੋਤੇ ਨੂੰ। ਨਾਲੇ ਸਾਡਾ ਜੋ ਵੇਖ ਲਿਆ ਵੀ ਕਿੰਨਾ ਨੁਕਸਾਨ ਹੋਇਆ, ਆਹ ਦੇਖ ਲਓ। ਆਪਦੇ ਜਾਣੇ ਸਾਡੀਆਂ ਜਮਾਂ ਨੰਗੀਆਂ ਕਰਤੀਆਂ ਜੀ ਉਹਨਾਂ ਨੇ, ਬੇ ਬੇਅਬਦੀ ਕੀਤੀ ਹੈ ਸਾਡੀ ਲੜਕੀ ਦੀ ਤੇ ਲੜਕੀਆਂ ਦੀ। ਇਹ ਜੀ ਸਾਡਾ ਪਹਿਲਾਂ ਕੇਸ ਚੱਲਦਾ ਜੀ ਉਹਨਾਂ ਨਾਲ ਜੀ। ਸਾਡੇ ਲੜਕੇ ਦੀ ਉਹਨਾਂ ਨੇ ਲੱਤ ਤੋੜਤੀ ਸੀ ਜੀ।
ਹੂੰ।
ਸੱਟਾਂ ਸੁੱਟਾਂ ਬਹੁਤ ਜ਼ਿਆਦਾ ਮਾਰੀਆਂ, ਤਿੰਨ ਚਾਰ ਸਾਲ ਬੈਠਾ ਰਿਹਾ।
ਹੂੰ।
ਸਾਡਾ ਸਾਢੇ ਚਾਰ ਲੱਖ ਰੁਪਈਆ ਲੱਗਿਆ ਜੀ ਉਹਦਾ। ਚੰਡੀਗੜ੍ਹ ਦਾਖਲ ਰਿਹਾ, ਉੱਥੇ ਉਹਦੇ ਤਿੰਨ ਆਪਰੇਸ਼ਨ ਹੋਏ। ਕਾਰਨ ਉਹ ਹੁਣ ਜੀ ਝਗੜਾ ਚੱਲੀ ਜਾਂਦਾ, ਚਾਰ ਸਾਲ ਹੋ ਗਏ। ਉਹ ਕਹਿੰਦੇ ਰਾਜੀਨਾਮਾ ਕਰੋ, ਅਸੀਂ ਰਾਜੀਨਾਮਾ ਕਰਦੇ ਨਹੀਂ। ਉਹ ਅੱਛੇ ਮਸਲੇ ਜੀ ਸਾਨੂੰ ਆਹ ਇਸ ਗੱਲ ਦਾ ਤਾਂ ਸਾਨੂੰ ਪਤਾ ਹੀ ਨਹੀਂ ਸੀ ਜੀ।
ਜਿੱਥੇ ਮਰਜ਼ੀ ਸਹੁੰ ਖਵਾ ਲੈਣ, ਅਸੀਂ ਸਹੁੰ ਦੇਣ ਨੂੰ ਤਿਆਰ ਹਾਂ। ਤੇ ਉਹਨਾਂ ਦੇ ਇਹ ਮਸਲਾ ਉਹਨਾਂ ਨੇ ਮਸਲਿਆ, ਹੁਣ ਤਰੀਕ ਤੇ ਜਾ ਕੇ ਆਏ ਆ, ਆਹ ਪਹਿਲੀ ਤਰੀਕ ਭੁਗਤ ਕੇ ਆਏ ਆ। ਉਸ ਦਿਨ ਦਾ ਉਹਨਾਂ ਨੇ ਜਾਣੇ ਆਪਦੇ ਹੁਣ ਇਹਨਾਂ ਦੇ ਵੀ ਛੇਤੀ ਰਾਜੀਨਾਮਾ ਕਰੋ।
ਹੋਈ ਹੈ?
ਅਸੀਂ ਤਾਂ ਜੀ ਰੋਟੀ ਰੂਟੀ ਖਾ ਕੇ ਪਏ ਸੀਗੇ।
ਹੂੰ।
ਉਹ ਹਰਨੇਕ ਸਿੰਘ ਮੁੰਡੇ ਲੈ ਕੇ ਆਇਆ ਜੀ ਸਾਨੂੰ ਮਾਰਨ ਵਾਸਤੇ, ਮੇਰੇ ਮੁੰਡੇ ਨੂੰ ਤੇ ਮੇਰੇ ਘਰ ਵਾਲੇ ਨੂੰ ਜੀ।
ਹੂੰ। ਹੂੰ।
ਉਹਨਾਂ ਨੂੰ ਮਸਾਂ ਅਸੀਂ ਛਡਾ ਛਡੂ ਕੇ ਮਸਾਂ ਕੱਢੇ ਜੀ ਉਹਨਾਂ ਨੂੰ। ਸਾਡੇ ਉਹਨਾਂ ਨੇ ਕੱਪੜੇ ਕੁੱਪੜੇ ਵੀ ਬਹੁਤ ਪਾੜੇ ਤੇ ਉਹਨਾਂ ਪਿੱਛੇ ਵੀ ਉਹਨਾਂ ਦੇ ਗਏ, ਉਹਨਾਂ ਕੋਲੇ ਬਹੁਤ ਸੰਦ ਸੀਗੇ।
ਹੂੰ। ਕੀ ਕੀ ਸੀ?
ਉਹਨਾਂ ਕੋਲੇ ਕਿਰਪਾਨਾਂ ਵੀ ਸੀਗੀਆਂ, ਹੋਰ ਸਾਰੇ ਸੰਦ ਸੀ, ਪਿਸਤੌਲ ਵੀ ਸੀਗੇ ਉਹਨਾਂ ਕੋਲੇ।
ਹੂੰ।
ਅੱਧੇ ਬੰਦੇ ਅਸੀਂ ਦੇਖੇ, ਅੱਧਿਆਂ ਦੇ ਸਾਰੇ ਮੂੰਹ ਬੰਨੇ ਹੋਏ ਸੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਬਸ ਸਾਨੂੰ ਸੁਣਾ ਉਹ ਮਿਲਣਾ ਚਾਹੀਦਾ ਬਸ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਹਰਨੇਕ ਸਿੰਘ।
ਅਹ ਤੁਸੀਂ ਮੌਜੂਦਾ ਪੰਚਾਇਤ ਮੈਂਬਰ ਹੋ?
ਹਾਂਜੀ, ਮੌਜੂਦਾ ਪੰਚਾਇਤ।
ਇੱਕ ਬਾਈ ਜੀ, ਅਹ ਦਰਸ਼ਨ ਸਿੰਘ ਪੱਤੋ ਹੀਰਾ ਸਿੰਘ ਦੇ ਰਹਿਣ ਵਾਲੇ ਆ, ਦਰਸ਼ਨ ਸਿੰਘ ਤੇ ਇੱਕ ਹੋਰ ਪਰਿਵਾਰ, ਜਿਨ੍ਹਾਂ ਨੇ ਇਹ ਦੋਸ਼ ਲਾਏ ਹੈ ਕਿ ਬੀਤੀ ਰਾਤ ਜਿਹੜਾ ਹਰਨੇਕ ਸਿੰਘ ਨੇ ਆਪਣੇ ਨਾਲ ਪੰਜਾਹ ਸੱਠ ਬੰਦੇ ਲੈ ਕੇ ਤੇ ਸਾਡੇ ਘਰ ਤੇ ਹਮਲਾ ਕੀਤਾ, ਭੰਨ ਤੋੜ ਕੀਤੀ ਹੈ।
ਹਾਂਜੀ। ਹਾਂਜੀ। ਵੇਖੋ ਜੀ, ਇਹਦੇ ਵਿੱਚ ਜੋ ਕਹੀ ਜਾਂਦੇ ਕੋਈ ਦਿੱਕਤ ਨਹੀਂ ਆਪਾਂ ਨੂੰ, ਜੋ ਮਰਜ਼ੀ ਕਹੀ ਜਾਵੇ, ਸਾਨੂੰ ਕੋਈ ਦਿੱਕਤ ਨਹੀਂ ਇਸ ਗੱਲ ਦੀ। ਪਰ ਉਸ ਗੱਲ ਦੇ ਵਿੱਚ ਮੌਜੂਦਗੀ ਜਾਂਦ ਕੇ ਪਹਿਲੀ ਗੱਲ ਤਾਂ ਮੈਂ ਟਰੈਕਟਰ ਤੇ ਜਾਂਦੀ ਆਇਆ ਜੀ, ਉਹ ਪਹਿਲੀ ਵਾਹ ਕੇ ਆਇਆ ਮੈਂ। ਨਿਆਈ ਦੇ ਵਿੱਚ ਮੇਰਾ ਇੱਕ ਕਿੱਲਾ ਰਹਿੰਦਾ ਸੀ ਵਾਹੁਣ ਦਾ, ਜਿਸ ਟਾਈਮ ਜਾਂਦੇ ਕਿ ਇਹ ਇਹ ਗੱਲ ਕਹਿ ਰਹੇ ਆ। ਉਦੋਂ ਪਹਿਲਾਂ ਤਾਂ ਜਾਂਦ ਕੇ ਮੈਂ ਇਹਨਾਂ ਦੀ ਜਾਂਦੀ ਗੱਲ ਹੋਈ ਹੈ ਜਿਹੜੀ ਸੁਣੀ ਹੈ ਜਾਂਦੀ, ਜਿਹੜੀ ਗੱਲ ਹੋਈ ਹੈ, ਇਹ ਜਾਂਦ ਕੇ ਪਹਿਲਾਂ ਅਟੈਕ ਜਾਂਦ ਕੇ ਸਾਡੇ ਘਰ ਦੇ ਵਿੱਚ ਕਰਕੇ ਗਏ ਆ। ਮੱਖਣ ਸਿੰਘ ਮੇਰਾ ਭਤੀਜਾ ਜਾਂਦੀ ਜੀ, ਇੱਥੇ ਬਾਹਰਲੀ ਬਸਤੀ ਦੇ ਵਿੱਚ ਰਹਿੰਦਾ, ਉਹਨਾਂ ਦੇ ਘਰੇ ਆਏ ਆ। ਉਹਨਾਂ ਦੇ ਘਰੇ ਆ ਕੇ ਉਹਨਾਂ ਨੇ ਬਾਜ ਮਾਰੀ, ਜਵਾਕ ਬਾਹਰ ਨਿਕਲਿਆ, ਉਹਨਾਂ ਨੇ ਉੱਥੇ ਢਾਹ ਲਿਆ, ਉਹਨਾਂ ਦੇ ਸੱਟਾਂ ਮਾਰੀਆਂ ਜੀ।
ਹੂੰ।
ਅੱਜ ਵੀ ਜਾਂਦੇ ਕੋਈ ਮੇਰਾ ਬੱਚਾ ਦਾਖਲ ਪਿਆ, ਮੋਗੇ ਦਾਖਲ ਹੈ ਜੀ। ਪਹਿਲਾਂ ਅਸੀਂ ਨਿਹਾਲ ਸਿੰਘ ਵਾਲੇ ਲੈ ਕੇ ਗਏ ਜੀ।
ਅਹ ਕਿੱਥੇ ਸੱਟ ਕਿੱਥੇ ਹੈ ਉਹਨਾਂ ਦੇ?
ਇਹਨਾਂ ਦੇ ਸਿਰ ਦੇ ਵਿੱਚ ਸੱਟ ਹੈ ਜੀ, ਹੱਥ ਦੇ ਵਿੱਚ ਜਾਂਦੇ ਕਿ ਜੀ ਆਹ ਹੱਥ ਵੱਢਿਆ ਹੋਇਆ ਜੀ, ਇੱਕ ਅੰਗੂਠੇ ਵਾਲਾ ਪਾਸਾ, ਤੇ ਸਿਰ ਦੇ ਵਿੱਚ ਜਾਂਦੇ ਕੇ ਖੰਡਾ ਵੱਜਿਆ ਹੋਇਆ ਜੀ ਉਹਦੇ।
ਹੂੰ।
ਫਿਰ ਅਸੀਂ ਉਹ ਬੱਚੇ ਤੋਂ ਜਾਂਦੇ ਕੇ ਗੱਲਬਾਤ ਸਾਰੀ ਜਿਹਨੂੰ ਸੁਣੀ ਅਸੀਂ ਅਸੀਂ ਇਹ ਗੱਲਾਂ ਦੇ ਵਿੱਚ ਜਿੱਥੇ ਵੀ ਇਹ ਕੋਈ ਗੱਲ ਕੋਈ ਕਰਨਾ ਚਾਹੇ, ਜਦੋਂ ਉਦੋਂ ਬਾਅਦ ਦੇ ਵਿੱਚ ਇੱਥੇ ਮੋੜ ਮੜਈਆ ਕਰਕੇ ਉਦੋਂ ਬਾਅਦ ਦੇ ਵਿੱਚ ਅਸੀਂ ਪਿੱਛੇ ਜਦੋਂ ਮੁੜੇ ਆ ਟਰੈਕਟਰ ਲੈ ਕੇ ਅਸੀਂ, ਚਲੋ ਫੇਰ ਉਦੋਂ ਬਾਅਦ ਦੇ ਵਿੱਚ ਫੇਰ ਆ ਕੇ ਸਾਰੀ ਗੱਲਬਾਤ ਇਹਨਾਂ ਦੀ ਮੈਂ ਸੁਣੀ। ਉਦੋਂ ਬਾਅਦ ਚ ਮੈਨੂੰ ਜਿਉਣ ਸਿੰਘ ਮਿਲਿਆ ਜਾਂਦ ਕੇ, ਉਹਨੂੰ ਫੇਰ ਵੀ ਮੈਂ ਗੱਲ ਸਮਝਾਈ ਵੀ ਮਾਮਾ ਤੂੰ ਇਹਨਾਂ ਬੱਚਿਆਂ ਨੂੰ ਸਮਝਾ ਲੈ।
ਪਹਿਲਾਂ ਸਾਡੇ ਵੱਡੇ ਯਾਨੀ ਪਹਿਲਾਂ ਸਾਡੀਆਂ ਤਰੀਕਾਂ ਚੱਲੀ ਜਾਂਦੀਆਂ ਉਹਨਾਂ ਨਾਲ ਜੀ। ਉਦੋਂ ਬਾਅਦ ਦੇ ਵਿੱਚ ਫੇਰ ਸਾਡੇ ਜਵਾਕ ਜਾਂਦ ਕੇ ਮੇਲਾ ਵੇਖਣ ਗਏ ਜੀ। ਜਿਵੇਂ ਮੇਲਾ ਵੇਖਣ ਗਏ, ਸਾਡੇ ਬੱਚਿਆਂ ਦੇ ਉੱਥੇ ਸਿਰ ਪਾੜ ਤੇ ਜੀ ਇਹਨਾਂ ਨੇ।
ਇਹ ਕਦੋਂ ਦੀ ਗੱਲ ਹੈ?
ਇਹ ਮਾਘੀ ਵੇਲੇ ਦੀ ਗੱਲ ਹੈ ਜੀ। ਇਹ ਲੜਾਈ ਤੋਂ ਮਗਰੋਂ ਦੀ, ਯਾਨੀ ਮਾਘੀ ਵੇਲੇ ਦੀ ਗੱਲ ਹੈ ਜੀ। ਦੀਨਾ ਸਾਹਿਬ ਮੇਲਾ ਵੇਖਣ ਗਏ, ਉੱਥੇ ਇਹਨਾਂ ਨੇ ਜਾਂਦੀ ਇਹਨਾਂ ਦੋਨਾਂ ਬੱਚਿਆਂ ਨੂੰ ਫੇਰ ਇੱਕ ਤਾਂ ਜਾਂਦੀ ਜੰਟੇ ਦਾ ਮੁੰਡਾ ਸੀ ਸਾਡਾ ਪੋਤੇ ਦਾ, ਇੱਕ ਇੱਧਰ ਜਾਂਦ ਕੇ ਸੀਗਾ ਜਗਰਾਜ ਸਿੰਘ ਜੀ, ਉਹ ਮੇਰੇ ਭਾਂਜੇ ਦਾ ਮੁੰਡਾ ਜੀ, ਉਹਨਾਂ ਦਾ ਜਾਂਦ ਕੇ ਇਹਨਾਂ ਨੇ ਸਿਰ ਪਾੜਿਆ। ਉਦੋਂ ਵੀ ਜਾਂਦ ਕੇ ਸਾਰੀ ਦੁਨੀਆ ਨੂੰ ਪਤਾ, ਕੱਲਾ ਮੈਂ ਨਹੀਂ ਕਹਿ ਰਿਹਾ, ਜਿਹਨੂੰ ਵੀ ਤੁਸੀਂ ਪੁੱਛਣਾ ਚਾਹੋ ਤੇ ਉਹ ਜਾਂਦ ਕੇ ਤੁਸੀਂ ਇੰਨਾ ਪਰਿਵਾਰ ਸਾਰਾ ਖੜੇ ਆ, ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਜਦੋਂ ਮਰਜ਼ੀ ਪੁੱਛ ਸਕਦੇ ਆ। ਮੈਂ ਨਹੀਂ ਕਹਿੰਦਾ ਮੈਂ ਇਕੱਲਾ ਕਹਿ ਰਿਹਾ।
ਅਹ ਜਿਹੜਾ ਉਹਨਾਂ ਨੇ ਮਤਲਬ ਦਿਖਾਇਆ ਸਾਨੂੰ ਕਿ ਘਰ ਦੇ ਵਿੱਚ ਭੰਨ ਤੋੜ ਹੋਈ ਹੈ ਤੇ ਸਮਾਨ ਭੰਨਿਆ ਹੈ।
ਹਾਂਜੀ ਹਾਂਜੀ
ਅਹ ਦਰਸ਼ਨ ਸਿੰਘ ਦਾ ਕਹਿਣਾ ਕਿ ਉਹਨਾਂ ਦਾ ਮੋਟਰਸਾਈਕਲ ਭੰਨਿਆ ਗਿਆ ਹੈ ਤੇ ਟੈਂਕੀ ਤੋੜੀ ਗਈ ਹੈ ਜਾਂ ਸਮਾਨ ਭ- ਭੰਨਿਆ ਹੋਇਆ ਹੈ।
ਹਾਂਜੀ ਹਾਂਜੀ।
ਉਹ ਅਹ, ਜਿਹੜਾ ਨਾਮ ਲੈ ਰਹੇ ਕਿ ਤੁਸੀਂ ਵਿੱਚ ਸੀ।
ਦੇਖੋ ਜੀ, ਜੋ ਮਰਜ਼ੀ ਕਹੀ ਜਾਣ, ਕੋਈ ਦਿੱਕਤ ਨਹੀਂ। ਮੇਰਾ ਜਾਂਦੇ ਕੋਈ ਵੀ ਸਬੂਤ ਜਾਂਦੇ ਕਿ ਉਹ ਦੇ ਸਕਦੇ ਆ ਵੀ ਜੇ ਮੈਂ ਕੋਈ ਉਹਨਾਂ ਦੇ ਅੰਦਰ ਗਿਆ ਹੋਵਾਂ ਜਾਂ ਉਹਨਾਂ ਦੇ ਬਾਹਰ ਚ ਗਿਆ ਹੋਵਾਂ ਉਸ ਟਾਈਮ ਦੇ ਵਿੱਚ, ਤਾਂ ਜਾਂਦੇ ਕਿ ਕੋਈ ਮੇਰੀ ਫੋਨ ਲੋਕੇਸ਼ਨ ਕਢਾ ਲੈਣ, ਜੇ ਮੈਂ ਕਿਸੇ ਨੂੰ ਕੋਈ ਫੋਨ ਲਗਾਇਆ ਹੋਵੇ ਜਾਂ ਕੋਈ ਕਿਸੇ ਨਾਲ ਗੱਲ ਕੀਤੀ ਹੋਵੇ, ਜੋ ਮਰਜ਼ੀ ਕਰ ਸਕਦੇ ਆ ਜੀ, ਉਹ ਆਪਦਾ ਤੋਂ ਪੱਖ ਰੱਖ ਸਕਦੇ ਆ। ਤਾਂ ਉਸ ਟਾਈਮ ਦੇ ਉੱਤੇ ਜਾਂਦੇ ਕਿ ਮੈਂ ਪਿੱਛੇ ਜ਼ਰੂਰ ਮੁੜਿਆ, ਉਹ ਪੈਲੀ ਉੱਥੋਂ ਹੀ ਮੈਂ ਉਹ ਪਹੀ ਤੋਂ ਹੀ ਟਰੈਕਟਰ ਵਾਪਸ ਕੀਤਾ। ਉਹਦੇ ਵਿੱਚ ਜਾਂਦੇ ਕਿ ਘੱਟੋ ਘੱਟ ਔਰਲੇ ਪਾਸੇ ਭਗਤ ਸਿੰਘ ਮੈਂਬਰ ਦਾ ਘਰ ਹੈ ਆਰਓ ਕੋਲੇ ਜੀ, ਉਹਨਾਂ ਦੇ ਸਾਹਮਣੇ ਮੈਂ ਟਰੈਕਟਰ ਵਾਪਸ ਕੀਤਾ ਸਾਰਿਆਂ ਨੂੰ, ਜਾਂਦੇ ਕਿਹਾ ਵੀ ਕਾਕਾ ਤੁਸੀਂ ਆਪੋ ਆਪਣੇ ਸਾਰੇ ਭਾਈ ਘਰੇ ਜਾਓ, ਮੈਂ ਕਿਸੇ ਨੂੰ ਕੁਛ ਨਹੀਂ ਜਾਣੇ ਇਹ ਗੱਲ ਕਿਹਾ ਵੀ ਕੋਈ ਆਓ ਕਰੋ ਜਾਂ ਜਾ ਕਰੋ ਜੀ। ਮੈਂ ਸਾਰਿਆਂ ਨੂੰ ਘੂਰਿਆ ਉਸ ਟਾਈਮ ਤੇ। ਉਹ ਬੰਦੇ ਚਾਹੇ ਮੇਰੇ ਨਾਲ ਨਹੀਂ ਬੋਲਦੇ, ਪਰ ਉਹਨਾਂ ਤੋਂ ਫਿਰ ਵੀ ਪੱਖ ਲਿਆ ਜਾਵੇ ਵੀ ਨੇਕੇ ਨੇ ਕੀ ਬੋਲਿਆ ਉੱਥੇ ਕੋਈ। ਜਿਹੜਾ ਭਗਤ ਸਿੰਘ ਮੈਂਬਰ, ਉਹਦੇ ਬਾਰ ਦੇ ਵਿੱਚੋਂ ਮੈਂ ਟਰੈਕਟਰ ਵਾਪਸ ਕੀਤਾ। ਤੂੰ ਕਿਸੇ ਘਰੇ ਜਾ ਕੇ ਕਿਸੇ ਦੇ ਜਾਂਦ ਕੇ ਕਿਸੇ ਦਹਿਸ਼ਤ ਪਾਉਣੀ ਮਾੜੀ ਗੱਲ ਹੈ।
ਕਹਿਣਾ ਕਿ ਜਿਹੜੇ ਉਹਨਾਂ ਦੇ ਘਰੋਂ ਮੋਟਰਸਾਈਕਲ ਦੋ ਚੱਕੇ ਗਏ ਆ, ਵੀ ਟਰੈਕਟਰ ਚੜਾ ਕੇ ਉਹਨਾਂ ਨੇ ਕਿਹਾ ਕਿ ਭੰਨ ਕੇ ਮੋਟਰਸਾਈਕਲ ਨਾਲ ਲੈ ਗਏ।
ਕੋਈ ਸਬੂਤ ਸਾਨੂੰ ਦੇ ਦੇਣ ਵੀ ਟਰੈਕਟਰ ਚੜਾਇਆ ਹੋਵੇ ਜਾਂ ਟਰੈਕਟਰ। ਹਾਂ, ਅਸੀਂ ਪੈਲੀ ਵਾਹੁਣ ਜ਼ਰੂਰ ਆਏ ਉੱਥੇ,
ਹੂੰ
ਉੱਥੋਂ ਹੀ ਮੁੜ ਕੇ ਗਏ, ਉੱਥੋਂ ਵਾਪਸ ਜਾਂਦੇ ਕੇ ਭਗਤ ਦੇ ਘਰ ਦੇ ਵਿੱਚ ਸਾਰਾ ਜਿਹੜੀ ਜਨਤਾ ਸਾਰੀ ਸੀ, ਸਾਰਿਆਂ ਨੂੰ ਰੋਕ ਕੇ ਗਏ ਵੀ ਤੁਸੀਂ ਆਪੋ ਆਪਣੇ ਭਾਈ ਕਾਕਾ ਘਰੇ ਜਾਓ। ਮੈਨੂੰ ਸਾਨੂੰ ਪਤਾ ਲੱਗਿਆ ਜਦੋਂ ਵੀ ਆਹ ਗੱਲ ਹੋ ਗਈ, ਅਸੀਂ ਫਟਾਫਟ ਜਾਂਦੇ ਕੇ ਉਦੋਂ ਬੱਚਿਆਂ ਨੂੰ ਲੈ ਗਏ। ਮੈਂ ਟਰੈਕਟਰ ਕਢਾ ਕੇ ਇੱਥੋਂ ਰਾਹ 'ਚ ਵੀ ਮੈਨੂੰ ਕਈਆਂ ਬੰਦਿਆਂ ਨੇ, ਮੈਂ ਤੁਰ ਕੇ ਆਇਆ ਜੀ ਉਦੋਂ ਬਾਅਦ ਟਰੈਕਟਰ ਘਰੇ ਆਪਦੇ ਕਢਾ ਕੇ ਤੁਰ ਕੇ ਆ ਕੇ ਮੈਂ ਪੁੱਛਿਆ, ਇੱਥੇ ਰਾਹ 'ਚ ਵੀ ਇੱਕ ਲੜਕੀ ਮਿਲੀ ਹੈ ਮੈਨੂੰ, ਕਹਿੰਦਾ ਚਾਚਾ ਕੀ ਹੋ ਗਿਆ? ਮੈਂ ਕਿਹਾ ਭਾਈ, ਕਹਿੰਦਾ ਕਿੰਨੀ ਕੁ ਮੁੰਡੇ ਸੱਟ? ਮੈਂ ਕਿਹਾ ਪੁੱਤ ਪਤਾ ਨਹੀਂ, ਮੈਨੂੰ ਤਾਂ ਗਏ ਤੋਂ ਪਤਾ ਲੱਗੂ ਵੀ ਕਿੰਨੀ ਕੁ ਸੱਟ ਹੈ।
ਜਿਹੜਾ ਅ, ਤੁਹਾਡੇ ਘਰ ਦੇ ਬਾਹਰ ਜਿਹੜਾ ਮੋਟਰਸਾਈਕਲ ਦਾ ਅ, ਟੁੱਟਿਆ ਹੋਇਆ ਜਿਹੜਾ ਕਚਰਾ, ਉਹ ਕਿਹਦਾ ਜੀ?
ਹਾਂਜੀ, ਇਹ ਜੀ ਉਹਨਾਂ ਦੇ ਮੋਟਰਸਾਈਕਲ ਸੀ ਜਿਹੜੇ ਪਹਿਲਾਂ ਆਏ ਸੀ ਇਹਨਾਂ ਨਾਲ, ਜਿਹੜੇ ਪਹਿਲਾਂ ਅਟੈਕ ਕਰਕੇ ਗਏ, ਸਾਡੇ ਪੋਤੇ ਦੇ ਸੱਟਾਂ ਮਾਰ ਕੇ ਗਏ।
ਤੇ ਜਿਹੜੇ ਆ ਭੰਨੇ ਹੋਏ ਮੋਟਰਸਾਈਕਲ ਖੜੇ ਆ?
ਇਹ ਵੀ ਉਹਨਾਂ ਦੇ ਹੈ ਜੀ।
ਅੱਛਾ।
ਇਹ ਜਾਣੀ ਕਿ ਇੱਕ ਦੋ ਜਾਣੀ ਦੋ ਮੋਟਰਸਾਈਕਲ ਜਾਣੀ ਕਿ ਘੇਰੇ ਗਏ। ਜਦੋਂ ਆਹੀ ਜਨਤਾ ਜਿਹੜੀ ਖੜੀ ਹੈ ਇਸ ਟਾਈਮ, ਇਹੀ ਜਾਣੀ ਕਿ ਜਨਤਾ ਨੇ ਆ ਕੇ ਇਹਨਾਂ ਨੂੰ ਛਡਾਇਆ। ਉਹ ਛਡਾਉਣ ਲੱਗੇ ਤਾਂ ਕੋਈ ਤਾਂ ਇੱਧਰ ਦੀ ਭੱਜ ਗਏ, ਬਸ ਇਹ ਮੋਟਰਸਾਈਕਲ ਇਕੱਲੇ ਹੱਥ ਚ ਆਏ ਜੀ ਸਾਡੇ। ਮੁੜ ਕੇ ਅਸੀਂ ਤਾਂ ਬੱਚੇ ਨੂੰ ਲੈ ਕੇ ਤੁਰ ਗਏ ਜੀ। ਮੁੜ ਕੇ ਤਾਂ ਤੁਹਾਨੂੰ ਪਤਾ ਹੀ ਹੈ ਜੀ, ਪਤਾ ਨਹੀਂ ਹੁਣ ਕੀ ਕੀ ਹੋਇਆ, ਕੀ ਕੀ ਨਹੀਂ। ਉਸ ਤੋਂ ਬਾਅਦ ਦੇ ਵਿੱਚ ਮੈਂ ਕੁਝ ਨਹੀਂ ਕਹਿ ਸਕਦਾ।